ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਸਾਡੇ ਇਸ ਪੇਜ ਦੇ ਨਾਲ ਤੇ ਗੱਲ ਕਰਾਂਗੇ ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਕਿੰਨੂ ਦੇ ਜਿਹੜੇ ਭਾਅ ਨੇ ਉਹ ਕੀ ਰਹੇ ਨੇ। ਸੋ ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਅਬੋਹਰ ਮੰਡੀ ਤੋਂ ਸ਼ੁਰੂ ਕਰਦੇ ਹਾਂ। ਮੌਸਮ ਦੇ ਵਿੱਚ ਥੋੜ੍ਹੀ ਕਰਵਟ ਆਈ ਅੱਜ ਤੇ ਇਹ ਜਿਹੜੀ ਮੌਸਮ ਦੇ ਵਿੱਚ ਕਰਵਟ ਆਈ ਹੈ ਬਾਗਬਾਨ ਕਿਸਾਨਾਂ ਦੇ ਲਈ ਥੋੜ੍ਹੀ ਫਾਇਦੇਮੰਦ ਹੋ ਸਕਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਠੰਡ ਵਧਣ ਦੇ ਕਾਰਨ ਜਿਹੜੇ ਕਿੰਨੂ ਦੇ ਭਾਅ ਸੀ ਉਹ ਕਾਫੀ ਡਾਊਨ ਚਲੇ ਗਏ ਸੀ ਅਤੇ ਜਿਹੜੀ ਮੰਡੀ ਵੀ ਸੀ ਉਹ ਕਿਤੇ ਨਾ ਕਿਤੇ ਠੰਡ ਦੀ ਭੇਟ ਹੀ ਕਹਿ ਸਕਦੇ ਹਾਂ ਕਿ ਚੜ੍ਹ ਗਈ ਸੀ, ਕਿਉਂਕਿ ਜਿਹੜਾ ਮਾਲ ਸੀ ਉਹ ਬਹੁਤ ਘੱਟ ਜਿਹੜੀ ਵਿਕ ਰਿਹਾ ਸੀ ਅਬੋਹਰ ਮੰਡੀ ਦੇ ਵਿੱਚ। ਪਰ ਅੱਜ ਜਿਹੜੇ ਅਬੋਹਰ ਮੰਡੀ ਦੇ ਭਾਅ ਰਹੇ ਨੇ ਉਹ ਰਹੇ ਨੇ ਜੀ ਚਾਰ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਪ੍ਰਤੀ ਕਿੱਲੋ ਤੱਕ। ਜਿਹੜਾ ਭਾਅ ਰਿਹਾ ਅੱਜ ਕਿੰਨੂ ਮੰਡੀ ਅਬੋਹਰ ਦਾ ਉਹ ਚਾਰ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਪ੍ਰਤੀ ਕਿੱਲੋ ਤੱਕ ਰਿਹਾ। ਅਤੇ ਦੇਸ਼ ਦੀਆਂ ਹੋਰ ਮੰਡੀਆਂ ਦੇ ਵਿੱਚ, ਪੰਜਾਬ ਦੀਆਂ ਹੋਰ ਮੰਡੀਆਂ ਦੇ ਵਿੱਚ ਭਾਅ ਕੀ ਰਹੇ ਨੇ ਉਹਨਾਂ ਦੀ ਚਰਚਾ ਕਰ ਲੈਂਦੇ ਹਾਂ। ਪਠਾਨਕੋਟ ਦੇ ਵਿੱਚ ਜਿਹੜਾ ਭਾਅ ਰਿਹਾ ਉਹ ਸੋਲਾਂ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਮੋਗਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿੰਨੂ ਦਾ ਭਾਅ ਇੱਕੀ ਰੁਪਏ ਪ੍ਰਤੀ ਕਿੱਲੋ ਸੀ ਜਿਹੜਾ ਅੱਜ ਰਿਹਾ ਜੀ। ਇਸੇ ਤਰ੍ਹਾਂ ਹੀ ਮਾਨਸਾ ਦੇ ਵਿੱਚ ਜਿਹੜਾ ਕਿੰਨੂ ਵਿਕਿਆ ਅੱਜ ਉਹ ਅਠਾਰਾਂ ਰੁਪਏ ਪ੍ਰਤੀ ਕਿੱਲੋ ਵਿਕਿਆ ਅਤੇ ਸੰਗਰੂਰ ਦੇ ਮਲੇਰਕੋਟਲਾ ਦੀ ਗੱਲ ਕਰੀਏ ਤਾਂ ਇੱਥੇ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿੱਲੋ ਜਿਹੜਾ ਰਿਹਾ। ਲੁਧਿਆਣਾ ਦੇ ਵਿੱਚ ਕਿੰਨੂ ਦਾ ਭਾਅ ਅੱਜ ਬਾਈ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਸੰਗਰੂਰ ਦੇ ਲਹਿਰਾ ਗਾਗਾ ਵਿੱਚ ਕਿੰਨੂ ਅਠਾਰਾਂ ਰੁਪਏ ਪ੍ਰਤੀ ਕਿੱਲੋ ਰਿਹਾ। ਮੋਹਾਲੀ ਦੇ ਖਰੜ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਕਿੰਨੂ ਵੀਹ ਰੁਪਏ ਪ੍ਰਤੀ ਕਿੱਲੋ ਵਿਕਿਆ ਅਤੇ ਜਲੰਧਰ ਦੇ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਤੇਰਾਂ ਰੁਪਏ ਪ੍ਰਤੀ ਕਿੱਲੋ ਰਿਹਾ। ਇਸੇ ਤਰ੍ਹਾਂ ਹੀ ਫਾਜ਼ਿਲਕਾ ਦੇ ਜਲਾਲਾਬਾਦ ਦੀ ਗੱਲ ਕਰੀਏ ਤਾਂ ਇੱਥੇ ਕਿੰਨੂ ਜਿਹੜਾ ਵਿਕਿਆ ਉਹ ਪੰਦਰਾਂ ਰੁਪਏ ਪ੍ਰਤੀ ਕਿੱਲੋ ਵਿਕਿਆ। ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿੱਲੋ ਅਤੇ ਪਟਿਆਲਾ ਦੇ ਵਿੱਚ ਜਿਹੜਾ ਕਿੰਨੂ ਦਾ ਭਾਅ ਰਿਹਾ ਉਹ ਪੱਚੀ ਰੁਪਏ ਪ੍ਰਤੀ ਕਿੱਲੋ ਰਿਹਾ। ਹੁਸ਼ਿਆਰਪੁਰ ਦੇ ਦਸੂਹਾ ਦੀ ਗੱਲ ਕਰੀਏ ਤਾਂ ਇੱਥੇ ਕਿੰਨੂ ਦਾ ਭਾਅ ਜਿਹੜਾ ਬਾਈ ਰੁਪਏ ਪ੍ਰਤੀ ਕਿੱਲੋ ਰਿਹਾ। ਸੰਗਰੂਰ ਦੇ ਭਵਾਨੀਗੜ੍ਹ ਵਿੱਚ ਕਿੰਨੂ ਵੀਹ ਰੁਪਏ ਪ੍ਰਤੀ ਕਿੱਲੋ ਵਿਕਿਆ ਅਤੇ ਅੰਮ੍ਰਿਤਸਰ ਦੇ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿੱਲੋ ਰਿਹਾ। ਅਤੇ ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਗੇੜਾ ਲਾਈਏ, ਗੱਲ ਕਰੀਏ ਤਾਂ ਰਜੌਰੀ ਦੇ ਵਿੱਚ ਕਿੰਨੂ ਚਾਲੀ ਰੁਪਏ ਪ੍ਰਤੀ ਕਿੱਲੋ ਵੀ ਵਿਕਿਆ ਅਤੇ ਸ੍ਰੀਨਗਰ ਦੇ ਪਰਮਪੁਰ ਵਿੱਚ ਕਿੰਨੂ ਦਾ ਭਾਅ ਤੀਹ ਰੁਪਏ ਪ੍ਰਤੀ ਕਿੱਲੋ ਰਿਹਾ। ਜੰਮੂ ਦੀ ਗੱਲ ਕਰੀਏ ਤਾਂ ਚੌਵੀ ਰੁਪਏ ਪ੍ਰਤੀ ਕਿੱਲੋ ਰਿਹਾ ਅਤੇ ਕਠੂਆ ਦੇ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਵੀਹ ਰੁਪਏ ਪ੍ਰਤੀ ਕਿੱਲੋ ਰਿਹਾ। ਊਨਾ ਦੇ ਵਿੱਚ ਕਿੰਨੂ ਦਾ ਭਾਅ ਤੀਹ ਰੁਪਏ ਪ੍ਰਤੀ ਕਿੱਲੋ ਅਤੇ ਸੋਲਨ ਦੇ ਵਿੱਚ ਵੀਹ ਰੁਪਏ ਪ੍ਰਤੀ ਕਿੱਲੋ ਦਾ ਕਿੰਨੂ ਦਾ ਭਾਅ ਰਿਹਾ ਸੀ। ਸ਼ਿਮਲਾ ਦੇ ਵਿੱਚ ਜਿਹੜਾ ਹਾਈਐਸਟ ਭਾਅ ਰਿਹਾ ਪੰਤਾਲੀ ਰੁਪਏ ਪ੍ਰਤੀ ਕਿੱਲੋ ਵੀ ਜਿਹੜਾ ਕਿੰਨੂ ਦਾ ਭਾਅ ਵਿਕਿਆ। ਸ਼ਿਮਲਾ ਦੇ ਵਿੱਚ ਪੰਤਾਲੀ ਰੁਪਏ ਪ੍ਰਤੀ ਕਿੱਲੋ ਕਿੰਨੂ ਵਿਕਿਆ। ਕਾਂਗੜਾ ਦੇ ਵਿੱਚ ਕਾਂਗੜਾ ਦੇ ਪਾਲਮਪੁਰ ਵਿੱਚ ਕਿੰਨੂ ਦਾ ਭਾਅ ਛੱਬੀ ਰੁਪਏ ਪ੍ਰਤੀ ਕਿੱਲੋ ਅਤੇ ਪਾਉਂਟਾ ਸਾਹਿਬ ਵਿੱਚ ਤੀਹ ਰੁਪਏ ਪ੍ਰਤੀ ਕਿੱਲੋ ਜਿਹੜਾ ਕਿੰਨੂ ਦਾ ਭਾਅ ਅੱਜ ਰਿਹਾ। ਇਸੇ ਤਰ੍ਹਾਂ ਹੀ ਹਮੀਰਪੁਰ ਦੇ ਵਿੱਚ ਵੀ ਤੀਹ ਰੁਪਏ ਅਤੇ ਚੰਬਾ ਦੇ ਵਿੱਚ ਪੈਂਤੀ ਰੁਪਏ ਪ੍ਰਤੀ ਕਿੱਲੋ ਰਿਹਾ। ਕੁੱਲੂ ਦੇ ਬੰਟੌਰ ਵਿੱਚ ਤੀਹ ਰੁਪਏ ਪ੍ਰਤੀ ਕਿੱਲੋ ਕਿੰਨੂ ਦਾ ਭਾਅ ਜਿਹੜਾ ਅੱਜ ਰਿਹਾ।
ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਅੰਬਾਲਾ ਦੀ ਤਾਂ ਇੱਥੇ ਕਿੰਨੂ ਸਤਾਰਾਂ ਰੁਪਏ ਪ੍ਰਤੀ ਕਿਲੋ ਤੇ ਝੱਜਰ ਦੇ ਵਿੱਚ ਵੀਹ ਕੁ ਰੁਪਏ ਪ੍ਰਤੀ ਕਿਲੋ ਵਿਕਿਆ ਕਿੰਨੂ। ਸੋਨੀਪਤ ਦੇ ਵਿੱਚ, ਸੋਨੀਪਤ ਦੇ ਗਨੌੜ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਤੀਹ ਰੁਪਏ ਪ੍ਰਤੀ ਕਿਲੋ ਜਿਹੜਾ ਅੱਜ ਰਿਹਾ ਜੀ। ਤਾਂ ਦੋਸਤੋ, ਇਹ ਸੀ ਕਿੰਨੂ ਮੰਡੀ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।